ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਅਸੀਂ ਮਾਹਲਾ ਕਲਾਂ ਦੇ ਵਿੱਚ ਖੜੇ ਹਾਂ, ਜਿੱਥੇ ਕਿ ਅੱਜ ਜੇ ਗੱਲ ਕਰਦੇ ਹਾਂ ਕਿ ਕੈਂਪ ਦੀ ਸ਼ੁਰੂਆਤ ਹੋਣ ਲੱਗੀ ਆ, ਜਿਸ ਦੇ ਵਿੱਚ ਬੱਚਿਆਂ ਤੋਂ ਲੈ ਕੇ ਜਿਹੜੇ ਕਿ ਨੌਜਵਾਨ ਆ, ਜਿਹੜੇ ਗਰਾਊਂਡ ਦੇ ਵਿੱਚ ਕੈਂਪ ਦੇ ਵਿੱਚ ਆਪਦਾ ਜ਼ੋਰ ਅਜ਼ਮਾਇਸ਼ ਕਰਨਗੇ। ਸਿਹਤ ਦੇ ਲਈ ਜਿਹੜਾ ਕੈਂਪ ਆ ਉਹ ਲਵਾਇਆ ਗਿਆ, ਜਿਸ ਦੀ ਅਗਵਾਈ ਤੀਰ ਸਿੰਘ ਮਾਹਲਾ ਦੇ ਬੇਟੇ ਸੁਖਜੀਤ ਸਿੰਘ ਮਾਹਲਾ ਦੇ ਵੱਲੋਂ ਕੀਤੀ ਜਾ ਰਹੀ। ਉਹਨਾਂ ਦੇ ਵੱਲੋਂ ਜਿਹੜਾ ਵੱਡਾ ਉੱਦਮ ਆ ਜਿਹੜਾ ਉਹ ਕੀਤਾ ਜਾ ਰਿਹਾ। ਜੇ ਦੂਸਰੀ ਗੱਲ ਕਰੀਏ ਤਾਂ ਆਪਾਂ ਜਿਹੜੀ ਕੈਂਪ ਦੀ ਸ਼ੁਰੂਆਤ ਹੋ ਰਹੀ ਆ, ਅਰਦਾਸ ਕੀਤੀ ਜਾ ਰਹੀ ਆ, ਉਸ ਤੋਂ ਬਾਅਦ ਜਿਹੜਾ ਗੱਲਬਾਤ ਕਰਾਂਗੇ ਤੀਰ ਸਿੰਘ ਮਾਹਲਾ ਨਾਲ ਤੇ ਦੂਸਰੇ ਪਾਸੇ ਜਿਹੜੇ ਰਾਮੂਵਾਲਾ ਦੇ ਕੋਚ ਆ ਜਿਹੜੇ ਉੱਥੇ ਪਹੁੰਚੇ ਨੇ ਹਰਭਗਵਾਨ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਮੰਤਵ ਦੇ ਨਾਲ ਕਿੰਨੇ ਕੈਂਪ ਜਿਹੜੇ ਹੁਣ ਤੱਕ ਲਵਾ ਚੁੱਕੇ ਨੇ। ਵੱਡੇ ਪੱਧਰ ਜਿਹੜਾ ਕੈਂਪ ਆ ਹਰਭਗਵਾਨ ਸਿੰਘ ਦੇ ਵੱਲੋਂ ਲਗਾਏ ਜਾ ਰਹੇ ਨੇਗੇ। ਵਧੀਆ ਜਿਹੜੇ ਨਤੀਜੇ ਉਹ ਆਉਣ ਵਾਲੇ ਸਮੇਂ ਨਿਕਲਣਗੇ, ਕਿਉਂਕਿ ਲਗਾਤਾਰ ਆ ਜਿਹੜੀ ਪੰਜਾਬ ਦੀ ਜਵਾਨੀ ਨਸ਼ਿਆਂ 'ਚ ਡੁੱਬਦੀ ਜਾ ਰਹੀ ਆ, ਉਸ ਨੂੰ ਕੱਢਣ ਦੇ ਲਈ ਵੱਖ-ਵੱਖ ਜਿਹੜੇ ਜ਼ੋਰ ਅਜ਼ਮਾਇਸ਼ਾਂ ਉਹ ਕੀਤੀਆਂ ਜਾ ਰਹੀਆਂ ਨੇ। ਸਾਡਾ ਜਥੇਦਾਰ ਤੀਰ ਸਿੰਘ ਮਾਹਲਾ ਨੇ, ਗੱਲਬਾਤ ਕਰਦੇ ਹਾਂ। ਮਾਹਲਾ ਸਾਹਿਬ, ਅੱਜ ਜਿਹੜਾ ਖੇਡਾਂ ਨੂੰ ਲੈ ਕੇ ਅੱਜ ਕੈਂਪ ਸਟਾਰਟ ਕਰਨ ਲੱਗੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਜਗਤਾਰ ਸਿੰਘ ਜੀ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਹਰ ਥਾਂ ਜਾ ਕੇ ਇਹੋ ਜਿਹੀ ਜਿਹੜੇ ਪ੍ਰੋਗਰਾਮ ਹੁੰਦੇ ਆ ਉਹਨਾਂ ਨੂੰ ਕਵਰੇਜ ਕਰਦੇ ਹੋ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਪਰਮਾਤਮਾ ਦਾ, ਬਾਬਾ ਜੀ ਹੁਣਾਂ ਦਾ ਅਰਦਾਸ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਰਦਾਰ ਭਗਵਾਨ ਸਿੰਘ ਜੀ ਰਾਮੂਵਾਲੀਆ ਕੋਚ ਨੇ ਜਿਹੜੇ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸੇਧ ਦੇ ਰਹੇ ਆ, ਸਿੱਧੇ ਰਾਹ ਪਾ ਰਹੇ ਆ। ਅਤੇ ਅੱਜ ਪਹਿਲਾ ਦਿਨ ਆ ਪਿੰਡ ਮਾਹਲਾ ਕਲਾਂ ਦੇ ਵਿੱਚ, ਸ਼ਹੀਦ ਸੂਬੇਦਾਰ ਜੋਗਿੰਦਰ ਸਿੰਘ ਉਹਨਾਂ ਦਾ ਪਿੰਡ ਆ, ਬਾਬਾ ਹੀਰਾ ਦਾਸ ਜੀ ਦਾ ਪਿੰਡ ਆ। ਬੜੀਆਂ ਨਾਮਵਰ ਸ਼ਖਸੀਅਤਾਂ ਇਹ ਨਗਰ ਦੇ ਵਿੱਚ ਜਿਨ੍ਹਾਂ ਨੇ ਜਨਮ ਲਿਆ ਅਤੇ ਬੜੀ ਵੱਡੀ ਦੇਣ ਆ ਅਤੇ ਬਹੁਤ ਹੀ ਵਧੀਆ ਉਪਰਾਲਾ ਸਾਡੀ ਗ੍ਰਾਮ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਸਾਡੇ ਨੌਜਵਾਨਾਂ ਦਾ। ਮੈਨੂੰ ਤਾਂ ਸੁਖਜੀਤ ਅਤੇ ਜਸਪ੍ਰੀਤ ਨੇ ਦੱਸਿਆ ਕਿ ਆਪਣਾ ਇਹ ਪ੍ਰੋਗਰਾਮ ਜਿਹੜਾ ਬਣਿਆ ਅਤੇ ਸਾਰੀ ਪੰਚਾਇਤ ਦਾ ਸਹਿਯੋਗ, ਸਾਰੇ ਨਗਰ ਦਾ ਸਹਿਯੋਗ ਆ। ਬੜੀ ਵੱਡੀ ਗੱਲ ਆ ਕਿ ਇਹ ਪ੍ਰੋਗਰਾਮ ਜਿਹੜਾ ਕਬੱਡੀ ਦੀ ਟ੍ਰੇਨਿੰਗ ਦਾ ਪ੍ਰੋਗਰਾਮ ਇੱਕ ਮਹੀਨੇ ਵਾਸਤੇ ਆਪਣੇ ਮਾਹਲਾ ਕਲਾਂ ਦੇ ਵਿੱਚ ਰੱਖਿਆ। ਅਤੇ ਮੈਂ ਇਹ ਚਾਹੁੰਦਾ ਕਿ ਸਾਰੇ ਪਿੰਡਾਂ ਦੇ ਵਿੱਚ ਹਲਕੇ ਬਾਘੇ ਪੁਰਾਣੇ 'ਚ ਇਹੋ ਜਿਹੇ ਕੈਂਪ ਆ ਜਿਹੜੇ ਲਾਏ ਜਾਣ। ਅਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਸ ਟ੍ਰੇਨਿੰਗ ਵਾਲੇ ਪਾਸੇ ਜਿਵੇਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕਬੱਡੀ ਕਰੋੜਾਂ ਦੀ ਬਣਾਈ ਸੀ, ਕੌਡੀਆਂ ਤੋਂ ਕਰੋੜਾਂ ਦੀ ਬਣੀ ਸੀ, ਇਸੇ ਤਰ੍ਹਾਂ ਇਹ ਜਿਹੜੇ ਟ੍ਰੇਨਿੰਗ ਕੈਂਪ ਹੈ ਇਹ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਜ਼ਰੂਰ ਲਵਾਏ ਜਾਣ, ਕਿਉਂਕਿ ਅੱਜ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਵਗ ਰਿਹਾ ਉਹਨੂੰ ਠੱਲ੍ਹ ਪਾਉਣ ਵਾਸਤੇ ਬਹੁਤ ਵੱਡਾ ਉਪਰਾਲਾ। ਅਤੇ ਮੈਂ ਭਾਈ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜੇ ਇਸ ਪਾਸੇ ਗੁਰੂ ਸਾਹਿਬ ਨੇ ਲਾਏ ਆ। ਪਰਮਾਤਮਾ ਡਿਊਟੀ ਲਾਉਂਦਾ, ਕਿਸੇ ਦੀ ਕਿਸੇ ਪਾਸੇ ਲੱਗ ਜਾਂਦੀ, ਕਿਸੇ ਦੀ ਕਿਸੇ ਪਾਸੇ ਲੱਗ ਜਾਂਦੀ ਹੈ।
ਤੇ ਮੈਂ ਫੇਰ ਅਖੀਰ ਦੇ ਵਿੱਚ ਸਾਡੀ ਸਮੂਹ ਗ੍ਰਾਮ ਪੰਚਾਇਤ ਦਾ ਤੇ ਮੈਂ ਇਹ ਵੀ ਆਸ ਕਰਦਾ ਕਿ ਇੱਕ ਮਹੀਨੇ ਦੇ ਵਿੱਚ ਬਹੁਤ ਨੌਜਵਾਨ ਆ ਜਿਹੜੇ ਪਿੰਡ ਮਾਹਲਾ ਕਲਾਂ ਦੇ ਨਿਕਲ ਕੇ ਸਾਹਮਣੇ ਆਉਣਗੇ, ਕਿਉਂਕਿ ਸਾਡੇ ਅੱਗੇ ਵੀ ਨੌਜਵਾਨ ਜਿਹੜੇ ਨਗਰ ਦੇ ਬਹੁਤ ਨਾਮਵਰ ਖਿਡਾਰੀ ਇੰਟਰਨੈਸ਼ਨਲ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਖੇਡ ਕੇ ਆਏ ਆ ਉਹ, ਕਿਉਂਕਿ ਪਹਿਲਾਂ ਤੋਂ ਹੀ ਮਾਹਲਾ ਕਲਾਂ ਦਾ ਨਾਂ ਜਿਹੜਾ ਕਬੱਡੀ ਦੇ ਵਿੱਚ ਬਹੁਤ ਮੂਹਰੇ ਆ। ਹੋਰ ਖੇਡਾਂ ਦੇ ਵਿੱਚ ਵੀ, ਜਿਵੇਂ ਮੈਂ ਸਮਝਦਾ ਕਿ ਮੇਰੇ ਦੋਨਾਂ ਬੇਟਿਆਂ ਨੂੰ ਕ੍ਰਿਕਟ ਦਾ ਬੜਾ ਸ਼ੌਂਕ ਹੈ, ਸੁਖਜੀਤ ਨੂੰ ਵੀ, ਜਸਪ੍ਰੀਤ ਨੂੰ ਵੀ। ਇਸੇ ਤਰ੍ਹਾਂ ਜਿਹੜਾ ਸ਼ੌਂਕ ਹੈ, ਫਿਰ ਉਹ ਨਸ਼ਿਆਂ ਵਾਲੇ ਪਾਸੇ ਨਹੀਂ ਆਦਮੀ ਆ ਸਕਦਾ, ਜਿਹੜਾ ਇਸ ਪਾਸੇ ਕੇਰਾਂ ਪਰਮਾਤਮਾ ਕਿਰਪਾ ਕਰੇ ਇਸ ਪਾਸੇ ਆ ਜੇ। ਤੇ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ, ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡਿਆਂ, ਕਿਉਂਕਿ ਛੋਟਿਆਂ ਤੋਂ ਹੀ ਵੱਡੇ ਹੋਣੇ ਆ। ਤੇ ਉਹ ਜਿਹੜਾ ਸਾਡੇ ਨਗਰ ਦਾ ਨਾਂ ਰੌਸ਼ਨ ਕਰਨਾ, ਹਲਕੇ ਬਾਘੇ ਪੁਰਾਣੇ ਦਾ ਜਾਂ ਜ਼ਿਲ੍ਹੇ ਮੋਗੇ ਦਾ ਜਾਂ ਪੰਜਾਬ ਦਾ ਨਾਂ ਰੌਸ਼ਨ ਕਰਨਾ, ਇਹਨਾਂ ਗਰਾਊਂਡਾਂ 'ਚ ਕਰਨਾ। ਤੇ ਗਰਾਊਂਡ ਵੀ ਬੜੀ ਵਧੀਆ ਨੌਜਵਾਨਾਂ ਨੇ ਬਣਾਈ ਹੈ। ਤੇ ਇਸ ਕਰਕੇ ਮੈਂ ਫੇਰ ਅਖੀਰ ਵਿੱਚ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਬਾਬਾ ਜੀ ਦਾ ਧੰਨਵਾਦ ਕਰਦਾ, ਅਰਦਾਸ ਬੇਨਤੀ ਕੀਤੀ, ਤੇ ਸਰਦਾਰ ਭਗਵਾਨ ਸਿੰਘ ਜੀ ਰਾਮੋਵਾਲੀਆ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਸਾਡੇ ਨਗਰ ਦੇ ਵਿੱਚ ਆਏ ਨੇ, ਤੇ ਪੂਰੀ ਗ੍ਰਾਮ ਪੰਚਾਇਤ ਦਾ, ਸਾਰੇ ਨੌਜਵਾਨਾਂ ਦਾ ਅਖੀਰ ਵਿੱਚ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਗੱਲਬਾਤ ਕੀਤੀ ਆ ਕਿ ਜਿਹੜਾ ਨਸ਼ੇ ਦੀ ਜਿਹੜੀ ਛੇਵਾਂ ਦਰਿਆ ਵਗ ਰਿਹਾ, ਉਹਨੂੰ ਠੱਲ ਪਾਉਣ ਦੇ ਲਈ ਇਹੋ ਜਿਹੇ ਕੈਂਪ ਵੀ ਆਪਾਂ ਨੂੰ ਜ਼ਰੂਰੀ ਚਾਹੀਦੇ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਜਿਸ ਤਰ੍ਹਾਂ ਮਾਹਲਾ ਸਾਹਿਬ ਨੇ ਬੇਨਤੀ ਕੀਤੀ ਹੈ ਕਿ ਸਰਕਾਰਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹੋ ਜਿਹੇ ਟ੍ਰੇਨਿੰਗ ਕੈਂਪ ਆ ਹਰ ਇੱਕ ਪਿੰਡ 'ਚ, ਲਗਭਗ ਦੂਜੇ ਜਾਂ ਤੀਜੇ ਪਿੰਡ 'ਚ ਤਾਂ ਲੱਗਣੇ ਹੀ ਚਾਹੀਦੇ ਨੇ। ਕਿਉਂਕਿ ਜਿਵੇਂ ਹੁਣ ਅੱਜ ਮਾਹਲਾ ਕਲਾਂ ਦੇ ਵਿੱਚ ਇਹ ਕੈਂਪ ਲੱਗ ਰਿਹਾ ਤੇ ਸਾਨੂੰ ਵੀ ਕਿਸੇ ਪਿੰਡ ਤੋਂ ਹੀ ਸੇਧ ਮਿਲੀ ਹੈ ਇਹ। ਉਸੇ ਤਰ੍ਹਾਂ ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਦੇਖ ਕੇ ਅੱਗੇ ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲੱਗਣ, ਤਾਂ ਸਰਕਾਰਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਤਾਂ ਜੋ ਜੋ ਆਪਣੀ ਜਵਾਨੀ ਆ, ਕਿਉਂਕਿ ਆਪਾਂ ਭਾਸ਼ਣਾਂ ਦੇ ਵਿੱਚ ਤੇ ਗੱਲਾਂ ਤਾਂ ਆਪਾਂ ਬਹੁਤ ਕਰ ਲੈਂਦੇ ਹਾਂ ਕਿ ਜਵਾਨੀ ਨੂੰ ਬਚਾਉਣਾ ਚਾਹੀਦਾ, ਸਿੱਧੇ ਰਾਹ ਪਾਉਣਾ ਚਾਹੀਦਾ, ਕਿ ਕੁਰਾਹੇ ਪੈ ਰਹੀ ਹੈ ਜਵਾਨੀ, ਪਰ ਉਹਦੇ ਲਈ ਅਸੀਂ ਕਰ ਕੀ ਰਹੇ ਹਾਂ? ਮਸਲਾ ਇੱਥੇ ਆ ਕੇ ਖੜ੍ਹ ਜਾਂਦਾ ਹੈ ਕਿ ਅਸੀਂ ਜਵਾਨੀ ਨੂੰ ਬਚਾਉਣ ਦੀ ਖਾਤਰ ਕਰ ਕੀ ਰਹੇ ਹਾਂ। ਮੇਨ ਮੈਟਰ ਇਸ ਚੀਜ਼ 'ਤੇ ਹੈਗਾ। ਆਪਣੇ ਹਲਕਾ ਬਾਘੇ ਪੁਰਾਣੇ ਦੇ ਵਿੱਚ ਅਸੀਂ ਆਸ ਕਰਦੇ ਹਾਂ, ਅਸੀਂ ਜਿੰਨਾ ਕੁ ਨੂੰ ਅਸੀਂ ਪ੍ਰੇਰਿਤ ਕਰ ਸਕੇ ਕਿ ਇਸ ਤਰ੍ਹਾਂ ਦੇ ਕੈਂਪ ਲਗਵਾਉਣ ਆਪਦੇ ਆਪਦੇ ਪਿੰਡਾਂ ਦੇ ਵਿੱਚ, ਤਾਂ ਉਹਨਾਂ ਨੂੰ ਵੀ ਅਸੀਂ ਬੇਨਤੀਆਂ ਕਰਾਂਗੇ। ਅਤੇ ਬਾਕੀ ਜੋ ਕੋਚ ਸਾਹਿਬ ਨੇ ਸਰਦਾਰ ਭਗਵਾਨ ਸਿੰਘ ਰਾਮੂਵਾਲੀਆ ਸਾਹਿਬ, ਇਹ ਬੜੀ ਸ਼ਿੱਦਤ ਦੇ ਨਾਲ ਟ੍ਰੇਨਿੰਗ ਕਰਵਾਉਂਦੇ ਨੇ। ਟ੍ਰੇਨਿੰਗ ਦੇ ਨਾਲ ਨਾਲ ਇਹ ਆਪਣੇ ਭਾਸ਼ਣ ਦੇ ਵਿੱਚ ਬਹੁਤ ਹੀ ਇੱਕ ਸੁਚੱਜੇ ਢੰਗ ਦੇ ਨਾਲ ਇੱਕ ਮੈਂਟਲੀ ਤੌਰ 'ਤੇ ਵੀ ਪਲੇਅਰਾਂ ਨੂੰ ਤਿਆਰ ਕਰਦੇ ਨੇ। ਜੋ ਇਹਨਾਂ ਦੀ ਮੈਨੂੰ ਸਭ ਤੋਂ ਵਧੀਆ ਗੱਲ ਇਹ ਲੱਗੀ, ਚਲੋ ਟ੍ਰੇਨਿੰਗ ਹਰ ਇੱਕ ਕਰ ਲੈਂਦਾ, ਪਰ ਜੋ ਤੁਸੀਂ ਜਿੰਨੀ ਦੇਰ ਤੱਕ ਤੁਸੀਂ ਆਪਣੇ ਮਾਇੰਡ ਤੋਂ, ਦਿਮਾਗ ਤੋਂ ਨਹੀਂ ਸਟਰੋਂਗ ਹੁੰਦੇ, ਉਨੀ ਦੇਰ ਤੱਕ ਤਕੜਾ ਪਲੇਅਰ ਨਹੀਂ ਕੋਈ ਬਣ ਸਕਦਾ, ਇੱਕ ਵਧੀਆ ਇਨਸਾਨ ਨਹੀਂ ਬਣ ਸਕਦਾ। ਪਲੇਅਰ ਹੋਣ ਤੋਂ ਪਹਿਲਾਂ ਇੱਕ ਵਧੀਆ ਇਨਸਾਨ ਹੋਣਾ ਜ਼ਰੂਰੀ ਆ, ਜੋ ਮੈਂ ਇਹਨਾਂ ਦੇ ਵਿੱਚ ਵੇਖਿਆ ਤੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਆਪਦੇ ਬਹੁਤ ਹੀ ਬਿਜੀ ਸਕੇਜੂਲ ਦੇ ਵਿੱਚੋਂ ਸਾਨੂੰ ਆਹ ਸਮਾਂ ਦਿੱਤਾ, ਕਿਉਂਕਿ ਇਸ ਆਪਣੇ 11ਵੇਂ ਮਹੀਨੇ ਦੇ ਅਖੀਰ ਦੇ ਉੱਤੇ ਸਾਡੇ ਪਿੰਡ ਟੂਰਨਾਮੈਂਟ ਆ 29-30 ਤਰੀਕ ਦਾ। ਸਾਨੂੰ ਸੀ ਕਿ ਅਸੀਂ 11ਵੇਂ ਮਹੀਨੇ ਦੇ ਵਿੱਚ ਆਪਦੇ ਪਿੰਡ ਦੇ ਬੱਚਿਆਂ ਦੇ ਲਈ ਇਹ ਕੈਂਪ ਲਵਾਈਏ ਤਾਂ ਜੋ ਉਸ ਟੂਰਨਾਮੈਂਟ ਦੇ ਵਿੱਚ ਉਹ ਇੱਕ ਚੰਗਾ ਪ੍ਰਦਰਸ਼ਨ ਕਰ ਸਕਣ। ਤਾਂ ਇਹਨਾਂ ਨੇ ਸਾਨੂੰ ਆਪਦੇ ਸਮੇਂ ਦੇ ਵਿੱਚੋਂ, ਇੱਕ ਬਿਜੀ ਸਕੇਜੂਲ ਦੇ ਵਿੱਚੋਂ ਸਮਾਂ ਦਿੱਤਾ, ਉਹਦੇ ਲਈ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਅਖੀਰ ਦੇ ਵਿੱਚ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਇਹ ਬਿਲਕੁਲ ਫ੍ਰੀ ਕੈਂਪ ਆ, ਜਿੰਨੇ ਵੀ ਇਹ ਮੇਰੀ ਆਵਾਜ਼ ਸੁਣ ਰਹੇ ਨੇ ਤੁਹਾਡੇ ਮਾਧਿਅਮ ਰਾਹੀਂ, ਕੋਈ ਵੀ ਇੱਥੇ ਆ ਕੇ ਟ੍ਰੇਨਿੰਗ ਕਰ ਸਕਦਾ, ਛੋਟੇ ਤੋਂ ਛੋਟਾ ਬੱਚਾ, ਵੱਡੇ ਤੋਂ ਵੱਡਾ ਬੱਚਾ ਆ ਕੇ ਇੱਥੇ ਟ੍ਰੇਨਿੰਗ ਕਰਨ। ਬਈ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਿੰਡ ਮਾਹਲਾ ਕਲਾਂ ਦੇ ਵਿੱਚ ਜਿਹੜਾ ਕੈਂਪ ਆ ਜਿਹੜਾ ਉਹ ਸਟਾਰਟ ਹੋਇਆ ਅੱਜ 1 ਤਰੀਕ ਤੋਂ ਲੈ ਕੇ 30 ਤੱਕ ਜਿਹੜਾ ਕੈਂਪ ਦੀ ਉਹ ਸ਼ੁਰੂਆਤ ਜਿਹੜੀ ਹੋ ਰਹੀ ਆ। ਤੀਰਥ ਸਿੰਘ ਮਾਹਲਾ ਨੇ ਵੀ ਗੱਲ ਕੀਤੀ ਆ, ਸੁਖਜੀਤ ਸਿੰਘ ਮਾਹਲਾ ਨੇ ਵੀ ਗੱਲ ਕੀਤੀ ਆ ਵੀ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਚੱਲ ਰਿਹਾ, ਉਸ ਨੂੰ ਠੱਲਣ ਦੇ ਲਈ, ਉਸ ਨੂੰ ਰੋਕਣ ਦੇ ਲਈ ਜਿਹੜੇ ਇਹੋ ਜਿਹੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਆ, ਤਾਂ ਹੀ ਜਿਹੜੇ ਬੱਚੇ ਆ ਜਿਹੜੇ ਉਹ ਜਦੋਂ ਗਰਾਊਂਡਾਂ ਨਾਲ ਜੁੜਨਗੇ ਤਾਂ ਤਾਂ ਹੀ ਆ ਜਿਹੜਾ ਉਹ ਨਸ਼ਿਆਂ ਵਾਲੇ ਪਾਸੋਂ ਜਾਂ ਜਿਹੜੀਆਂ ਹੋਰ ਕੁਰੀਤੀਆਂ ਵਾਲੇ ਪਾਸੋਂ ਮੁੜ ਸਕਦੇ ਨੇ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਕੈਂਪ ਦੇ ਕਿਹੜੇ ਪ੍ਰਭਾਵ ਨਿਕਲ ਕੇ ਸਾਹਮਣੇ ਆਉਂਦੇ ਨੇ। ਕੈਮਰਾਮੈਨ ਮਨਪ੍ਰੀਤ ਦੇ ਨਾਲ ਜਗਤਾਰ ਸਿੰਘ ਸਰਾਂ, heaven India TV, ਮਾਹਲਾ ਕਲਾਂ।